ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਐਂਡ ਤੁਹਾਨੂੰ ਪਤਾ ਹੈ ਕਿ ਹੁਣ ਸਰਦੀਆਂ ਦਾ ਮੌਸਮ ਹੈ ਤੇ ਲੋਹੜੀ ਦਾ ਅਸੀਂ ਬਹੁਤ ਵੱਡਾ ਫੈਸਟ ਕੈਂਪ ਕੀਤਾ ਸੀਗਾ ਬਟਾਲੇ ਭਿੱਟੀ ਵੱਟ ਦੇ ਵਿੱਚ, ਤੇ ਅੱਜ ਅਸੀਂ ਥੋੜ੍ਹਾ ਜਿਹਾ ਮੈਂਬਰਸ ਨੂੰ ਨੈਟਵਰਕਿੰਗ ਇਵੈਂਟ ਹੈਗਾ ਐਂਡ ਸਾਡੇ ਨਾਲ ਸਿਮਰਤ ਕੌਰ ਰੰਧਾਵਾ ਜੀ, ਜੋ ਕਿ ਅੰਮ੍ਰਿਤਸਰ ਆਏ, and she is from Amritsar, so we are blessed to have her. Welcome, And when I look at you, I find you so beautiful.
Thank you so much.
What a beautiful ਬੱਚਾ. <laughs> ਪਰ ਸਾਡਾ ਆਪਦਾ ਬੱਚਾ. So great to welcome you. And now the press is keen to not see my face. They want to talk to you.
No, I'm sure they're excited for you too.
So please, she's all yours.
Hello, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੈਸੇ ਤਾਂ ਮੈਂ ਬੋਰਨ ਐਂਡ ਬਰੋਟ ਅਪ ਬੰਬੇ ਦੀ ਹਾਂ, ਪਰ ਮੇਰੇ ਨਾਨਕੇ ਤੇ ਦਾਦਕੇ ਦੋਵੇਂ ਅੰਮ੍ਰਿਤਸਰ ਦੇ ਆ। ਸੋ ਆਬਵੀਅਸਲੀ ਇੱਧਰ ਆਉਣ ਦਾ ਹਮੇਸ਼ਾ ਮੌਕਾ ਹੀ ਹੁੰਦਾ ਸੀ ਕਿ ਜਿੱਦਾਂ ਹੀ ਗਰਮੀਆਂ ਦੀ ਛੁੱਟੀਆਂ ਹੁੰਦੀ ਸੀ, ਸਾਨੂੰ ਸਭ ਤੋਂ ਪਹਿਲਾਂ ਹੁੰਦਾ ਸੀ ਕਿ ਅੰਮ੍ਰਿਤਸਰ ਆਉਣਾ ਵਾ ਤੇ ਨਾਨੀ ਦਾ ਘਰ ਹੈ ਇੱਥੇ, ਮੇਰੇ ਮਾਮਾ ਜੀ ਸਾਰੇ। ਸੋ ਜਦਕਿ ਬੰਬੇ 'ਚ ਰਹਿ ਕੇ ਯੂਜੂਅਲੀ ਲੋਕ ਪੰਜਾਬੀ 'ਚ ਨਹੀਂ ਗੱਲ ਕਰਦੇ, ਬਟ ਮੈਂ ਬਹੁਤ ਲੱਕੀ ਰਹੀ ਹਾਂ ਕਿ ਮੇਰੇ ਘਰਦਿਆਂ ਨੇ ਹਮੇਸ਼ਾ ਮੇਰੇ ਨਾਲ ਪੰਜਾਬੀ 'ਚ ਗੱਲ ਕੀਤੀ ਹੈ ਤੇ ਮੈਂ ਬਹੁਤ ਜ਼ਿਆਦਾ ਰੂਟਡ ਹੈ ਆਪਣੇ ਕਲਚਰ ਦੇ ਨਾਲ। ਤੇ ਯੈਸ, ਕੁਝ ਸਵਾਲ ਜੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ।
ਪੁੱਛੋ।
ਜਿਹੜੇ ਇਵੈਂਟ ਤੇ ਆਏ ਤੇ ਇੱਕ ਮਹਿਲਾ ਦੀ ਸੰਸਥਾ ਹੈ।
ਹਾਂਜੀ। ਹਾਂਜੀ।
ਇਹ ਬੜਾ ਮਤਲਬ ਕਿ ਜਿਹੜੇ ਬੂਸਟ ਅਪ ਕਰਦੀ ਹੈ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਓਨੈਸਟਲੀ ਨਾ, ਮੈਨੂੰ ਇਹ ਸਭ ਚੀਜ਼ਾਂ ਨਾਲ ਜੁੜ ਕੇ ਬਹੁਤ ਵਧੀਆ ਲੱਗਦਾ ਵਾ, because ਮੈਂ ਆਪ ਇੱਕ ਫੀਮੇਲ ਔਰ ਜਦੋਂ ਆਪਾਂ ਇੱਦਾਂ ਦੀ ਇੰਡਸਟਰੀ 'ਚ ਰਹਿੰਦੇ ਆ, ਮੈਨੂੰ ਪਤਾ ਕਿ ਇੱਕ ਫੀਮੇਲ ਨੂੰ ਕਿੰਨੀ ਸਾਰੀ ਪ੍ਰੋਬਲਮਸ ਦੇ ਥਰੂ ਜਾਣਾ ਪੈਂਦਾ ਵਾ। ਐਂਡ ਮੇਰੇ ਸਾਈਡ ਤੋਂ ਮੈਂ ਜਿੰਨਾ ਵੀ ਫੀਮੇਲਸ ਲਈ ਕੁਝ ਵੀ ਕਰ ਪਾਵਾਂ, ਮੈਨੂੰ ਲੱਗਦਾ ਕਿ ਇਹ ਮੇਰੀ ਡਿਊਟੀ ਆ, ਇਹ ਪੂਰੇ ਵਰਲਡ ਦੀ ਡਿਊਟੀ ਆ, ਕਿਉਂਕਿ ਅੱਜ ਦੇ ਡੇਟ ਤੇ ਫੀਮੇਲਸ ਵੀ ਉਨੀ ਹੀ ਸਟਰੋਂਗ ਇਨਫ ਹੈ ਔਰ ਉਹ ਸਭ ਕੁਝ ਕਰ ਸਕਦੇ ਆ। ਅੱਜ ਦੇ ਡੇਟ 'ਚ ਫੀਮੇਲ ਹਰ ਫੀਲਡ 'ਚ ਅੱਗੇ ਆ।
ਸੋ ਅੱਜ ਇਹ ਆਏ ਹੈ for women for women.
Yes.
ਜਿੱਥੇ ਵਿਮਨ ਸਪੋਰਟ ਕਰਦੀਆਂ ਨਾ, ਉੱਥੇ ਫਿਰ sky is the limit. That's what we feel.
And ਅੱਜ ਦੇ ਡੇਟ ਤੇ ਮੈਂ ਇੱਕ ਹੋਰ ਚੇਂਜ ਵੇਖੀ ਹੈ ਕਿ ਜੈਂਟਸ ਵੀ ਉਨਾ ਹੀ ਫੀਮੇਲਸ ਨੂੰ ਸਪੋਰਟ ਕਰ ਰਹੇ ਆ।
Yeah, obviously. We are lucky in our men. My husband has always been super supportive, but at the back. ਉਹਨਾਂ ਨੂੰ ਨਹੀਂ ਹੈਗਾ ਕਿ ਅਸੀਂ ਅੱਗੇ ਆਈਏ, ਉਹ ਪਿੱਛੋਂ ਸਪੋਰਟ ਕਰਦੇ ਨੇ। We are blessed to have such amazing men.
We are truly blessed. ਸੇ ਸਭ ਤੋਂ ਪਹਿਲਾਂ ਤਾਂ ਆ thank you ਆ ਜਿੰਨੇ ਵੀ ਸਾਡੇ ਮੇਲ ਔਰ ਜੈਂਟਸ ਹੈਗੇ ਆ ਇਸ ਦੁਨੀਆ ਤੇ, thank you ਜੇ ਤੁਸੀਂ ਸਪੋਰਟ ਕਰਦੇ ਹੋ। ਇਸ ਕਰਕੇ ਅਸੀਂ ਸਾਰੀ ਫੀਮੇਲਸ ਅੱਗੇ ਨਹੀਂ ਤਰੱਕੀ ਕਰ ਪਾ ਰਹੀ, ਤੇ ਤੁਹਾਨੂੰ ਬਹੁਤ ਬਹੁਤ ਧੰਨਵਾਦ ਸਭ ਨੂੰ।
ਮੈਮ, ਗਦਰ 2 ਤੋਂ ਬਾਅਦ ਹੁਣ ਕਿਹੜੀ ਫਿਲਮ ਦੇ ਵਿੱਚ ਤੁਸੀਂ ਆ ਰਹੇ ਹੋ?
ਇੱਕ ਮੇਰੀ ਆਈ ਸੀ ਨਾਨਾ ਪਾਟੇਕਰ ਦੇ ਨਾਲ ਵਨਵਾਸ ਫਿਲਮ, ਤੇ ਉਹਦੀ ਵੀ ਸਟੋਰੀ ਬਹੁਤ ਵਧੀਆ ਸੀ ਕਿ ਕਿੱਦਾਂ ਬੱਚੇ ਆਪਣੇ ਮਾਪਿਓ ਨੂੰ ਬੁੱਢੇ ਬਾਰੇ ਛੱਡ ਦਿੰਦੇ ਆ ਜਸਟ ਫਾਰ ਪ੍ਰਾਪਰਟੀ, ਘਰ ਦੇ ਪੇਪਰਾਂ ਲਈ, ਕਿਉਂਕਿ ਹੁਣ ਉਹਨਾਂ ਨੂੰ ਲੱਗਦਾ ਵਾ ਕਿ ਇੱਕ 70-80 ਸਾਲ ਦਾ ਬੰਦਾ ਕਿਸੇ ਕੰਮ ਦਾ ਨਹੀਂ ਰਹਿ ਗਿਆ ਉਹਨਾਂ ਲਈ, ਉਹ ਸਿਰਫ ਹੁਣ ਦਵਾਈਆਂ ਦਾ ਹੀ ਰਹਿ ਗਿਆ ਵਾ, ਤੇ ਉਹਨੂੰ ਛੱਡ ਦਿੰਦੇ ਆ। ਤੇ ਉਹ ਇੱਕ ਬਹੁਤ ਗ੍ਰੇਟ ਸੋਸ਼ਲ ਮੈਸੇਜ ਵਾਲੀ ਫਿਲਮ ਸੀ ਸਾਡੀ, ਉਹ ਆ ਗਈ। ਹੁਣ ਉਹਦੇ ਬਾਅਦ ਮੇਰੀ ਤੀਜੀ ਫਿਲਮ ਆ ਰਹੀ ਹੈ, ਇੱਕ ਬਹੁਤ ਵੱਡੀ ਫਿਲਮ ਕਰ ਰਹੇ ਹਾਂ ਅਸੀਂ। ਉਹ ਹਲੇ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੂੰਗੀ, ਬਟ ਉਹ 15 ਅਗਸਤ ਨੂੰ ਰਿਲੀਜ਼ ਹੋ ਰਹੀ ਹੈ। ਹਾਂਜੀ।